Pride Punjab ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਪ੍ਰਾਈਡ ਪੰਜਾਬ ਟੀਵੀ ਤੇ ਅਸੀਂ ਅਕਸਰ ਹੀ ਜੀਓਪੋਲਿਟਿਕਸ ਦੀ, ਇੰਟਰਨੈਸ਼ਨਲ ਰਿਲੇਸ਼ਨਸ਼ਿਪ ਬਿਹੇਵੀਅਰ ਦੀ ਗੱਲਬਾਤ ਅਸੀਂ ਅਕਸਰ ਹੀ ਕਰਦੇ ਹਾਂ ਤੇ ਸਾਡੇ ਨਾਲ ਹਰ ਵਾਰ ਤਰ੍ਹਾਂ ਅੱਜ ਵੀ ਸਾਡੇ ਨਾਲ ਯੂਕੇ ਤੋਂ ਜੁੜੇ ਨੇ ਦਲਜੀਤ ਸਿੰਘ ਤੇ ਉਹਨਾਂ ਦਾ ਸਵਾਗਤ ਵੀ ਕਰਦੇ ਹਾਂ। ਤੁਹਾਡਾ ਸਵਾਗਤ ਹੈ ਸਾਨੂੰ ਜੁੜਨ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਜੀ ਆਇਆਂ ਨੂੰ ਜੀ।
ਹਾਂ ਦਲਜੀਤ ਸਿੰਘ, ਤੁਸੀਂ ਕਾਫੀ ਐਕਸਪਰਟ ਹੋ ਜੀਓਪੋਲਿਟਿਕਸ ਦੇ, ਇੰਟਰਨੈਸ਼ਨਲ ਬਿਹੇਵੀਅਰ ਰਿਲੇਸ਼ਨਸ਼ਿਪ ਦੇ। ਵੀ ਬੀਤੇ ਦਿਨ ਆਪਾਂ ਖਬਰ ਕੀਤੀ ਸੀ ਕਵਰ ਕਿ ਵੈਨਜ਼ੂਲਾ ਦੇ ਉੱਤੇ ਜਿਸ ਤਰੀਕੇ ਨਾਲ ਅਮਰੀਕਾ ਨੇ ਅਟੈਕ ਕੀਤਾ, ਅਟੈਕ ਕਰਨ ਤੋਂ ਬਾਅਦ ਉੱਥੇ ਦੇ ਪ੍ਰੈਜ਼ੀਡੈਂਟ ਨੂੰ ਉਹਨਾਂ ਨੇ ਕਹਿ ਲਓ ਕਿ ਬੰਦੀ ਬਣਾ ਕੇ ਆਪਣੇ ਦੇਸ਼ ਲਈ ਆਏ ਨੇ। ਉਸ ਤੋਂ ਬਾਅਦ ਜੋ ਉਹਨਾਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਕਹਿ ਲਓ ਕਿ ਜਗ ਜ਼ਾਹਿਰ ਨੇ। ਉਸ ਤੋਂ ਬਾਅਦ ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਮੈਸੇਜ ਦਿੱਤਾ ਗਿਆ, ਜੋ ਇੰਡੀਅਨ ਮੀਡੀਆ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ ਕਿ ਇਹ ਇੱਕ ਧਮਕੀ ਹੈ ਭਾਰਤ ਨੂੰ ਆਫਟਰ ਵੈਨਜ਼ੂਲਾ, ਕਿ ਵੈਨਜ਼ੂਲਾ ਤੋਂ ਬਾਅਦ ਭਾਰਤ ਦੇ ਵੱਲ ਹੁਣ ਟਰੰਪ ਹੋ ਗਿਆ ਤੇ ਭਾਰਤ ਨੂੰ ਧਮਕੀ ਹੈ। ਉਹਨਾਂ ਨੇ ਧਮਕੀ ਵਿੱਚ ਕਿਹਾ ਕਿ ਮੋਦੀ ਨੇ ਆਹ ਭਾਰਤ ਵੱਲੋਂ, ਮੋਦੀ ਸਾਹਿਬ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਂ ਉਹਨਾਂ ਨਾਲ ਗੁੱਸੇ ਸੀਗਾ। ਇਦਾਂ ਦਾ ਇੱਕ ਬਿਆਨ ਸਾਹਮਣੇ ਆਇਆ ਕਿ ਹੋਰ ਟੈਰਿਫ ਦੇ ਵਿੱਚੋਂ ਹੋਰ ਟੈਰਿਫ ਲਾਇਆ ਜਾਵੇਗਾ, ਇਹੋ ਜਿਹੀ ਗੱਲਾਂ ਹੋ ਰਹੀਆਂ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਪਿੱਛੇ ਦਾ ਕਾਰਨ, ਭਾਰਤ ਦੇ ਪਿੱਛੇ ਕਾਰਨ ਬਿਜ਼ਨਸ ਹੈ ਜਾਂ ਰਸ਼ੀਆ ਤੋਂ ਤੇਲ ਖਰੀਦਣਾ ਹੈ ਜਾਂ ਕੋਈ ਹੋਰ ਕਹਿ ਲਓ ਕਿ ਸਕੀਮ ਤਹਿਤ ਅਮਰੀਕਾ ਇਸ ਵਕਤ ਚੱਲਦਾ ਪਿਆ? ਜਿਸ ਤਰੀਕੇ ਦੀ ਕਾਰਵਾਈ ਵੈਨਜ਼ੂਲਾ ਤੇ ਕੀਤੀ ਹੈ, ਫਿਰ ਇੰਡੀਆ ਤੇ ਇਸ ਤਰੀਕੇ ਦੀ ਸਟੇਟਮੈਂਟ ਆ ਜਾਣਾ, ਇਸ ਨੂੰ ਕਿਵੇਂ ਦੇਖਦੇ ਹੋ? ਇਸ ਦੇ ਨਾਲ ਹੀ ਉਹ ਇਹ ਬਿਆਨ ਦੇਣ ਤੋਂ ਕਦੇ ਵੀ ਨਹੀਂ ਪਿੱਛੇ ਹਟਦੇ ਟਰੰਪ। ਉਹ ਅਕਸਰ ਹੀ ਚਾਹੇ ਭਾਰਤ ਦੇ ਖਿਲਾਫ ਬਿਆਨ ਹੋਵੇ, ਕੁਝ ਵੀ ਉਹਨਾਂ ਨੇ ਕਰਨਾ ਹੋਵੇ, ਟੈਕਸ ਲਗਾਉਣਾ ਹੋਵੇ, ਟੈਰਿਫ ਲਗਾਉਣਾ ਹੋਵੇ, ਉਹ ਇੱਕ ਚੀਜ਼ ਹਮੇਸ਼ਾ ਕਹਿੰਦੇ ਕਿ ਮੋਦੀ ਮੇਰੇ ਬਹੁਤ ਅੱਛੇ ਫਰੈਂਡ ਨੇ। ਫਰੈਂਡ ਕਰਕੇ ਗੱਲ ਨੂੰ ਕਵਰ ਵੀ ਕਰਦੇ ਨੇ ਤੇ ਫਿਰ ਆਪਣੀ ਕਾਰਵਾਈ ਵੀ ਕਰ ਦਿੰਦੇ ਨੇ। ਇਸ ਨੂੰ ਬਾਰੇ ਤੁਸੀਂ ਕੀ ਕਹੋਗੇ ਜੀ?
ਜੀ ਬਿਲਕੁਲ ਬਿਲਕੁਲ, ਵੈਨਜ਼ੂਏਲਾ ਵਾਲੀ ਜਿਹੜੀ ਘਟਨਾ ਵਾਪਰੀ ਹੈ ਨਾ, ਇਸ ਤੋਂ ਬਾਅਦ ਅੰਤਰਰਾਜੀ ਜਿਹੜੇ ਹਾਲਾਤ ਨੇ ਨਾ, ਉਹ ਬਦਲ ਚੁੱਕੇ ਨੇ। ਬਹੁਤ ਸਾਰੇ ਮੁਲਕ ਜਿਹੜੇ ਨੇ ਉਹ ਸੋਚਣ ਲਈ ਮਜਬੂਰ ਹੋ ਗਏ ਆ ਕਿ ਜੇ ਡੋਨਲਡ ਟਰੰਪ ਜਾਂ ਅਮਰੀਕਾ ਇੱਕ ਆਜ਼ਾਦ ਮੁਲਕ ਦੇ ਉੱਤੇ ਜਾ ਕੇ ਇਸ ਤਰੀਕੇ ਨਾਲ ਹਮਲਾ ਕਰਕੇ ਤੇ ਰਾਸ਼ਟਰਪਤੀ ਨੂੰ ਚੁੱਕ ਕੇ ਲਿਜਾ ਸਕਦਾ, ਇਹਦਾ ਮਤਲਬ ਕਿ ਉਹ ਕਿਤੇ ਵੀ ਕੁਝ ਵੀ ਕਰ ਸਕਦਾ, ਕਿਸੇ ਵੀ ਦੇਸ਼ ਦੇ ਵਿੱਚ ਜਾ ਸਕਦਾ।
ਜੀ।
ਸੋ ਇਹਦਾ ਹੁਣ ਪ੍ਰਭਾਵ ਜਿਹੜਾ ਮੰਨਿਆ ਜਾ ਰਿਹਾ, ਉਹ ਭਾਰਤ ਵੀ ਮੰਨ ਰਿਹਾ, ਕਿਉਂਕਿ ਭਾਰਤ ਵੱਲੋਂ ਇਹਦੇ ਉੱਤੇ ਕੋਈ ਵੀ ਬਿਆਨ ਜਿਹੜਾ ਹੈ ਉਹ ਨਹੀਂ ਆਇਆ ਕਿ ਅਮਰੀਕਾ ਵੱਲੋਂ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਗਿਆ। ਕੁਝ ਦੇਸ਼ ਇਹਦੇ ਬਾਰੇ ਬੋਲੇ ਨੇ ਜਿਹੜੇ ਥੋੜੇ ਤਗੜੇ ਨੇ, ਜਿਵੇਂ ਹੁਣ ਚੀਨ ਹੈਗਾ, ਰਸ਼ੀਆ ਹੈ, ਜਾਂ ਫਿਰ ਨਾਰਥ ਕੋਰੀਆ ਦਾ ਬਿਆਨ ਇਹਦੇ ਉੱਤੇ ਆਇਆ। ਉਹਨਾਂ ਨੇ ਨਿਖੇਧੀ ਕੀਤੀ ਹੈ ਕਿ ਭਾਈ ਜਿਹੜੇ ਨਿਕੋਲਸ ਮਦੂਰੋ ਹੈਗੇ ਤੇ ਉਹਨਾਂ ਦੀ ਵਾਈਫ, ਉਹਨਾਂ ਨੂੰ ਵਾਪਸ ਭੇਜਿਆ ਜਾਵੇ ਤੇ ਜਿਹੜਾ ਕੰਮ ਕੀਤਾ ਗਿਆ ਅਮਰੀਕਾ ਵੱਲੋਂ, ਇਹ ਗਲਤ ਕੀਤਾ ਗਿਆ। ਪਰ ਜਿਹੜੇ ਆਮ ਮੁਲਕ ਨੇ ਨਾ, ਜਿਨ੍ਹਾਂ ਦੇ ਉੱਤੇ ਲੱਗਦੀ ਹੈ, ਜਿਨ੍ਹਾਂ ਨੂੰ ਸੰਭਾਵਨਾ ਲੱਗਦੀ ਹੈ ਕਿ ਅਮਰੀਕਾ ਸਾਡੇ ਪੇਸ਼ ਪੈ ਸਕਦਾ, ਸੋ ਉਹਨਾਂ ਮੁਲਕਾਂ ਵੱਲੋਂ ਇਹਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਕਿ ਕਿਤੇ ਸਾਡੇ ਵੱਲ ਹੀ ਨਾ ਧਿਆਨ ਆ ਜਾਵੇ। ਸੋ ਇੰਨਾ ਖੌਫ ਇਸ ਵੇਲੇ ਅਮਰੀਕਾ ਦਾ ਜਿਹੜਾ ਹੈ ਉਹ ਵੱਖ-ਵੱਖ ਮੁਲਕਾਂ ਦੇ ਅੰਦਰ ਪਿਆ ਹੋਇਆ ਕਿ ਕਿਤੇ ਤਖਤਾ ਪਲਟ ਵਾਲੀ ਜਿਹੜੀ ਗੇਮ ਚੱਲ ਰਹੀ ਹੈ, ਕਿਉਂਕਿ ਤੁਸੀਂ ਦੇਖੋ ਨਾ, ਇਹ ਇਹ ਕੋਈ ਵੈਨਜ਼ੂਏਲਾ ਪਹਿਲਾ ਮੁਲਕ ਨਹੀਂ ਹੈ। ਹਾਂ, ਰਾਸ਼ਟਰਪਤੀ ਨੂੰ ਫੜ ਕੇ ਲੈ ਜਾਣਾ, ਇਹ ਸਗੋਂ ਚਲੋ ਪਹਿਲੀ ਘਟਨਾ ਵਾਪਰੀ ਹੈ ਹੁਣ ਅਜੋਕੇ ਸਮੇਂ ਦੇ ਵਿੱਚ, ਪਰ ਬਹੁਤ ਸਾਰੇ ਮੁਲਕਾਂ 'ਚ ਜਿੱਥੇ ਜਿੱਥੇ ਜਿਹੜਾ ਤਖਤਾ ਪਲਟ ਹੋਇਆ, ਉਹਦੇ ਪਿੱਛੇ ਕਿਤੇ ਨਾ ਕਿਤੇ ਅਮਰੀਕਾ ਨੂੰ ਮੰਨਿਆ ਜਾਂਦਾ ਕਿ ਅਮਰੀਕਨ ਪਾਲਿਸੀਆਂ ਕੰਮ ਕਰਦੀਆਂ, ਅਮਰੀਕਨ ਅਧਿਕਾਰੀ ਉੱਥੇ ਪਹਿਲਾਂ ਆ ਕੇ ਗਏ।
ਜੀ
ਜਿਵੇਂ ਹੁਣ ਸ਼ੇਖ ਹਸੀਨਾ ਦੀ ਗੱਲ ਕਰ ਲਈਏ ਤਾਂ ਉਹਦੇ ਵੱਲੋਂ ਵੀ ਜਦੋਂ ਉਹ ਹਜੇ ਪ੍ਰਧਾਨ ਮੰਤਰੀ ਸੀ ਬੰਗਲਾਦੇਸ਼ ਦੀ, ਤਾਂ ਉਹਨੇ ਇੱਕ ਗੱਲ ਕਹੀ ਸੀ ਕਿ ਮੇਰੇ ਕੋਲ ਅਮਰੀਕਾ ਤੋਂ ਕੁਝ ਅਧਿਕਾਰੀ ਆਏ ਜਿਨ੍ਹਾਂ ਨੇ ਮੈਨੂੰ ਕਿਹਾ ਕਿ ਇਸ ਖਿੱਤੇ ਦੇ ਵਿੱਚ ਕੁਝ ਭਾਰਤ ਦਾ ਖਿੱਤਾ, ਕੁਝ ਬੰਗਲਾਦੇਸ਼ ਦਾ ਲੈ ਕੇ ਅਸੀਂ ਕ੍ਰਿਸਚੀਅਨ ਸਟੇਟ ਬਣਾਵਾਂਗੇ, ਮਤਲਬ ਕ੍ਰਿਸਚੀਅਨ ਮੁਲਕ ਬਣਾਵਾਂਗੇ। ਇਹ ਸ਼ੇਖ ਹਸੀਨਾ ਵੱਲੋਂ ਬਿਆਨ ਦਿੱਤਾ ਗਿਆ ਸੀ। ਉਸ ਤੋਂ ਬਾਅਦ ਫਿਰ ਉਹਦਾ ਤਖਤਾ ਪਲਟ ਹੋ ਗਿਆ। ਉਹਦਾ ਮੰਨਿਆ ਇਹ ਜਾਂਦਾ ਵੀ ਸ਼ੇਖ ਹਸੀਨਾ ਨਹੀਂ ਮੰਨੀ ਇਸ ਗੱਲ ਨੂੰ ਕਿ ਕੋਈ ਹੋਰ ਕੰਟਰੀ ਇਹਦੇ ਵਿੱਚੋਂ ਕੱਢੀ ਜਾਵੇ, ਸਾਡੇ ਵਿੱਚੋਂ ਕੱਢੀ ਜਾਵੇ। ਸੋ ਉਸ ਤੋਂ ਬਾਅਦ ਕੀ ਹੁੰਦਾ, ਫਿਰ ਸ਼ੇਖ ਹਸੀਨਾ ਦਾ ਤਖਤਾ ਪਲਟ ਜਿਹੜਾ ਹੁੰਦਾ ਨੇਪਾਲ ਦੇ ਵਿੱਚ ਵੀ ਹੁੰਦਾ। ਸੋ ਇਹਨਾਂ ਮੁਲਕਾਂ ਦੇ ਵਿੱਚ ਜੇ ਹੁਣ ਬੰਗਲਾਦੇਸ਼ ਦੀ ਗੱਲ ਕਰ ਲਈਏ, ਨੇਪਾਲ ਦੀ ਗੱਲ ਕਰ ਲਈਏ, ਇੱਥੇ pro Indian pro India government ਸੀਗੀਆਂ ਜੋ ਹੁਣ ਐਂਟੀ ਇੰਡੀਆ ਹੋ ਚੁੱਕੀਆਂ ਨੇ। ਸੋ ਇਹ ਇਹ ਜਿਹੜੇ ਹਾਲਾਤ ਨੇ, ਇਹਦੇ ਪਿੱਛੇ ਕਿਤੇ ਨਾ ਕਿਤੇ ਅਮਰੀਕਾ ਨੂੰ ਮੰਨਿਆ ਜਾਂਦਾ ਕਿ ਅਮਰੀਕਾ ਹੀ ਇਹ ਸਾਰਾ ਕੁਝ ਕਰ ਰਿਹਾ। ਸੋ ਹੁਣ ਈਰਾਨ ਨੂੰ ਜਿਹੜਾ ਹੈਗਾ ਉਹ ਪਿਆ ਹੋਇਆ ਵੀ ਭਾਈ ਮੇਰੇ ਵਾਲੇ ਪਾਸੇ ਨਾ ਹੋ ਜਾਵੇ। ਸੋ ਹੁਣ ਅਗਲਾ ਨੰਬਰ ਜਿਹੜਾ ਹੈਗਾ ਸ਼ਾਇਦ ਈਰਾਨ ਦਾ ਹੀ ਲਾਉਣ ਨੂੰ ਸੋਚ ਰਿਹਾ ਅਮਰੀਕਾ। ਇਹ ਐਕਸਪਰਟ ਦੱਸ ਰਹੇ ਨੇ ਕਿ ਇਸ ਤਰ੍ਹਾਂ ਹੋ ਸਕਦਾ ਹੈ ਕਿਉਂਕਿ ਈਰਾਨ ਹੀ ਦੂਜਾ ਐਸਾ ਮੁਲਕ ਹੈਗਾ ਜਿਹੜਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ। ਸੋ ਰਸ਼ੀਆ ਨੂੰ ਹੱਥ ਨਹੀਂ ਪਾ ਸਕਦੇ, ਚਾਈਨਾ ਨੂੰ ਹਜੇ ਫਿਲਹਾਲ ਹੱਥ ਨਹੀਂ ਪਾ ਸਕਦੇ, ਪਰ ਇਹ ਜਿਹੜੇ ਹਾਲਾਤ ਨੇ ਉਹ ਬਦਲੇ ਨੇ। ਇਸ ਘਟਨਾ ਤੋਂ ਬਾਅਦ ਹਾਲਾਤ ਬਦਲੇ ਆ ਤੇ ਜਿਹਦਾ ਪ੍ਰਭਾਵ ਆਪਾਂ ਕਹੀਏ ਵੀ ਭਾਰਤ ਵੀ ਕਬੂਲ ਰਿਹਾ।
ਜੀ
ਭਾਰਤ ਦਾ ਮੀਡੀਆ ਜਿਹੜਾ ਹੈਗਾ ਉਹ ਇਸ ਘਟਨਾ ਨੂੰ ਬੜਾ ਅਮਰੀਕਾ ਦੇ ਵਿਰੋਧੀ ਮੰਨ ਰਿਹਾ। ਮਤਲਬ ਕਿ ਉਹ ਕਹਿੰਦੇ ਨੇ ਵੀ ਅਮਰੀਕਾ ਨੇ ਬਹੁਤ ਗਲਤ ਕੀਤਾ ਕਿਉਂਕਿ ਇੱਕ ਆਜ਼ਾਦ ਮੁਲਕ ਦਾ ਜਿਹੜਾ ਹੈਗਾ ਰਾਸ਼ਟਰਪਤੀ ਚੁੱਕ ਲਿਆਉਣਾ ਬਹੁਤ ਗਲਤ ਹੈਗਾ। ਕਿਤੇ ਨਾ ਕਿਤੇ ਆਪਾਂ ਮੰਨਦੇ ਹਾਂ ਵੀ ਭਾਰਤੀ ਮੀਡੀਆ ਅਮਰੀਕਾ ਦੀ ਇਹਦੇ ਵਿੱਚ ਨਿਖੇਧੀ ਕਰਕੇ ਇਹ ਦੱਸ ਰਿਹਾ ਕਿ ਵੀ ਅਸੀਂ ਵਿਰੋਧ ਕਰਦੇ ਹਾਂ ਵੀ ਸਾਡੇ ਵਾਲੇ ਪਾਸੇ ਨਾ ਕਿਤੇ ਕੋਈ ਇਦਾਂ ਦਾ ਕੰਮ ਹੋ ਜਾਵੇ, ਹੈਨਾ। ਬਹੁਤ ਸਾਰੇ ਲੋਕ ਹੁਣ ਇਹ ਕਹਿੰਦੇ ਨੇ, ਬਹੁਤ ਸਾਰੀਆਂ ਜਿਹੜੀਆਂ ਲਹਿਰਾਂ ਚੱਲ ਰਹੀਆਂ ਨੇ ਭਾਰਤ ਦੇ ਵਿੱਚ ਵੀ ਵੱਖ ਹੋਣ ਦੀਆਂ ਜਾਂ ਇਦਾਂ, ਉਹਨਾਂ ਦੇ ਲੋਕ ਵੀ ਇਹ ਗੱਲਾਂ ਮੰਨਦੇ ਆ ਕਿ ਹੁਣ ਭਾਰਤ ਵਾਲੇ ਪਾਸੇ ਨੂੰ ਆਉਣਾ ਚਾਹੀਦਾ ਅਮਰੀਕਾ ਨੂੰ। ਸੋ ਖੈਰ ਇਹ ਇਹ ਤਾਂ ਇੱਕ ਮਤਲਬ ਕਹਿ ਲਈਏ ਅਨੁਮਾਨ ਜਾਂ ਇੱਕ ਅੰਦਾਜ਼ੇ ਲਾਏ ਜਾ ਸਕਦੇ ਨੇ। ਸੋ ਹੁਣ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਨਰਿੰਦਰ ਮੋਦੀ ਬਾਰੇ ਜਿਹੜੀ ਗੱਲ ਡੋਨਲਡ ਟਰੰਪ ਨੇ ਕਹੀ ਹੈ, ਭਾਰਤੀ ਮੀਡੀਆ ਦੇ ਵਿੱਚ ਵੀ ਉਹ ਚੱਲ ਰਹੀ ਹੈ, ਸੋ ਉਹਨੂੰ ਬੇਇੱਜ਼ਤੀ ਮੰਨਿਆ ਜਾ ਰਿਹਾ। ਮੈਂ ਬਹੁਤ ਸਾਰੇ ਵੀਡੀਓਜ਼ ਦੇ ਥੰਬਨੇਲ ਦੇਖ ਰਿਹਾ ਜਿਹਦੇ ਵਿੱਚ ਲਿਖਿਆ ਕਿ ਡੋਨਲਡ ਟਰੰਪ ਨੇ ਨਰਿੰਦਰ ਮੋਦੀ ਦੀ ਇੱਕ ਵਾਰ ਫਿਰ ਬੇਇੱਜ਼ਤੀ ਕਰ ਦਿੱਤੀ ਹੈ। ਕਦੇ ਉਹ ਟੈਰਿਫ ਕਿੰਗ ਕਹਿ ਕੇ ਬੇਇੱਜ਼ਤੀ ਕਰਦੇ ਨੇ ਤੇ ਹੁਣ ਇਹ ਬਿਆਨ ਦੇ ਕੇ ਉਹਨਾਂ ਨੇ ਬੇਇੱਜ਼ਤੀ ਜਿਹੜੀ ਹੈਗੀ ਹੈ ਕਰ ਦਿੱਤੀ ਹੈ। ਸੋ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਕਹਿ ਦਿੰਦੇ ਨੇ ਕਿ Modi is my good friend, ਤੇ ਉਸ ਤੋਂ ਬਾਅਦ ਉਹ ਬੇਇੱਜ਼ਤੀ ਵਾਲਾ ਜਿਹੜਾ ਹੈਗਾ ਡਾਇਲੌਗ, ਜਿਹੜੀ ਲਾਈਨ ਹੈਗੀ ਉਹ ਬੋਲ ਦਿੰਦੇ ਆ। ਸੋ ਇਸ ਵਾਰ ਵੀ ਉਹਨਾਂ ਨੇ ਇਸ ਤਰੀਕੇ ਨਾਲ ਗੱਲ ਕੀਤੀ ਹੈ ਜਿਵੇਂ ਕਿ ਭਾਰਤ ਨੂੰ ਬਹੁਤ ਨੀਵਾਂ ਦਿਖਾਇਆ ਹੋਵੇ। ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਜਿਹੜੇ ਨੇ, ਮੋਦੀ ਹੈ ਜੋ, ਉਹ ਮੈਨੂੰ ਖੁਸ਼ ਕਰਨਾ ਚਾਹੁੰਦਾ ਸੀ। ਮਤਲਬ ਕਿ ਤੁਸੀਂ ਦੇਖੋ ਫਿਰ ਗੱਲ ਉਹੀ ਆ ਗਈ ਵੀ ਜੇ ਵਾਕਿਆ ਹੀ ਗੱਲ ਹੈਗੀ ਆ ਕਿ ਭਾਰਤ ਨੂੰ ਕੀ ਲੋੜ ਪੈ ਗਈ ਉਹਨੂੰ ਖੁਸ਼ ਕਰਨ ਦੀ, ਹਨਾ। ਸੋ ਮਤਲਬ ਮੰਨਦੇ ਆ ਵੀ ਉਹ ਸਰਪੰਚ ਆ, ਉਹ ਸੁਪਰ ਸੁਪਰ ਪਾਵਰ ਹੈਗੀ ਆ। ਸੋ ਜੇ ਜੇ ਡੋਨਲਡ ਟਰੰਪ ਇਹ ਗੱਲ ਕਹਿ ਰਿਹਾ ਵੀ ਉਹ ਮੈਨੂੰ ਖੁਸ਼ ਕਰਨਾ ਚਾਹੁੰਦਾ ਸੀ, ਇਹਦਾ ਮਤਲਬ ਹੈ ਕਿ ਅਮਰੀਕਾ ਦੇ ਸਾਹਮਣੇ ਹੋਰ ਕਿਸੇ ਮੁਲਕ ਦੀ ਔਕਾਤ ਨਹੀਂ ਹੈ, ਸਾਰੇ ਅਮਰੀਕਾ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ। ਪਾਕਿਸਤਾਨ, ਭਾਰਤ ਜਾਂ ਫਿਰ ਹੋਰ ਮੁਲਕਾਂ ਦੀ ਆਪਾਂ ਗੱਲ ਕਰ ਲਈਏ, ਯੂਕਰੇਨ ਦੀ ਗੱਲ ਕਰ ਲਓ ਜਾਂ ਹੋਰ ਮਤਲਬ ਆਲਾ ਦੁਆਲਾ ਜਿੰਨਾ ਵੀ ਹੈਗਾ।
ਸੋ ਇਹਦੇ ਵਿੱਚ ਹੁਣ ਭਾਰਤੀ ਮੀਡੀਆ ਕਹਿ ਰਿਹਾ ਕਿ ਨਰਿੰਦਰ ਮੋਦੀ ਹੋਰਾਂ ਦੀ ਬੇਇੱਜ਼ਤੀ ਕੀਤੀ ਗਈ ਹੈ। ਉਹਨਾਂ ਨੇ ਕਿਹਾ, ਨਾਲ ਹੀ ਡੋਨਲਡ ਟਰੰਪ ਨੇ ਇਹ ਗੱਲ ਕਹੀ ਹੈ ਵੀ ਮੇਰੇ ਸਮਝਾਉਣ ਤੋਂ ਬਾਅਦ ਰਸ਼ੀਆ ਤੋਂ ਤੇਲ ਲੈਣਾ ਵੀ ਘਟਾ ਚੁੱਕਿਆ ਹੈ ਭਾਰਤ। ਸੋ ਮਤਲਬ ਕਿ ਪ੍ਰਭਾਵ ਕਬੂਲ ਲਿਆ ਨਾ, ਫਿਰ ਪ੍ਰਭਾਵ ਕਬੂਲ ਕੇ ਤੇ ਰਸ਼ੀਆ ਤੋਂ ਤੇਲ ਲੈਣਾ ਘਟਾ ਦਿੱਤਾ, ਅਮਰੀਕਾ ਤੋਂ ਥੋੜ੍ਹੀ ਜਿਹੀ ਮਾਤਰਾ ਵਧਾ ਦਿੱਤੀ। ਸੋ ਇਸ ਗੱਲੋਂ ਕਿਤੇ ਨਾ ਕਿਤੇ ਜਿਹੜਾ ਡੋਨਲਡ ਟਰੰਪ ਹੈਗਾ ਉਹ ਖੁਸ਼ ਵੀ ਨਜ਼ਰ ਆਇਆ, ਉਹ ਮਚਲਾ ਜਿਹਾ ਹੋਇਆ ਨਜ਼ਰ ਆਇਆ ਤੇ ਉਹਨੇ ਨਾਲੋਂ ਨਾਲ ਇਹ ਗੱਲ ਕਹੀ ਹੈ ਵੀ ਜੇ ਹਾਲਾਤ ਬਦਲੇ, ਜੇ ਇੰਡੀਆ ਸਾਡੇ ਤੋਂ ਵੱਖ ਹੋ ਕੇ ਚੱਲਦਾ ਤਾਂ ਅਸੀਂ ਹੋਰ ਟੈਰਿਫ ਲਾਵਾਂਗੇ। ਮਤਲਬ ਪੰਜਾਹ ਪਰਸੈਂਟ ਟੈਰਿਫ ਜਿਹੜੇ ਨੇ ਉਹ ਚੱਲ ਰਹੇ ਨੇ, ਉਹ ਕਹਿੰਦੇ ਵੀ ਹੋਰ ਟੈਰਿਫ ਉਹਦੇ ਉੱਤੇ ਜਿਹੜੇ ਹੈਗੇ ਆ ਪੱਚੀ ਪਰਸੈਂਟ ਜਾਂ ਦਸ ਪਰਸੈਂਟ, ਵੀਹ ਪਰਸੈਂਟ ਜਿਹੜੇ ਆ ਉਹ ਵਧਾ ਦਿੱਤੇ ਜਾਣਗੇ। ਸੋ ਤੁਹਾਨੂੰ ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਅਮਰੀਕਾ ਵੱਲੋਂ ਜਿਹੜੇ ਭਾਰਤ ਦੇ ਉੱਤੇ ਟੈਰਿਫ ਲਾਏ ਗਏ ਆ, ਉਹਦੇ ਨਾਲ ਆਲਰੇਡੀ ਭਾਰਤ ਦੇ ਉੱਤੇ ਬੜਾ ਜਿਹੜਾ ਕਹੀਏ ਪਰ ਬੁਰਾ ਪ੍ਰਭਾਵ ਪਿਆ। ਰੁਪਈਆ ਤੁਸੀਂ ਦੇਖੋ ਕਿੰਨਾ ਡਿੱਗਦਾ ਜਾ ਰਿਹਾ। ਸੋ ਜੇ ਇਹੀ ਮਤਲਬ ਕਿ ਹੋਰ ਟੈਰਿਫ ਵੱਧ ਜਾਂਦਾ ਤਾਂ ਉਹਦੇ ਨਾਲ ਭਾਰਤ ਦੀ ਇਕਨੋਮੀ ਦੇ ਉੱਤੇ ਬੜਾ ਵੱਡਾ ਅਸਰ ਜਿਹੜਾ ਹੈਗਾ ਉਹ ਪੈਣ ਵਾਲਾ। ਸੋ ਜੇ ਹੁਣ ਇਹਨਾਂ ਹਾਲਾਤਾਂ ਦੀ ਗੱਲ ਕਰੀਏ ਕਿ ਕੀ ਭਾਰਤ ਦੇ ਨਾਲ ਵੀ ਇਸ ਤਰ੍ਹਾਂ ਹੋ ਸਕਦਾ, ਕਿਉਂਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਹਿ ਰਹੇ ਨੇ ਕਿ ਆ ਜੋ ਹੁਣ ਕ੍ਰਿਸਮਸ ਲੰਘ ਕੇ ਗਈ ਹੈ, ਉੱਥੇ ਕ੍ਰਿਸਚਨਾਂ ਦੇ ਨਾਲ ਜਿਹੜਾ ਹੈਗਾ ਬਦਸਲੂਕੀ ਕੀਤੀ ਗਈ ਹੈ ਜੀ, ਕੁਝ ਸਟੇਟਾਂ ਦੇ ਵਿੱਚ ਮੁਸਲਿਮ ਮੁਸਲਿਮ ਜਿਹੜੇ ਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਿਕਲ ਕੇ ਆ ਰਹੀਆਂ, ਜਿਹਦਾ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਵੀ ਡੋਨਲਡ ਟਰੰਪ ਵੀ ਜ਼ਿਕਰ ਕਰ ਚੁੱਕੇ ਨੇ ਕਿ ਕ੍ਰਿਸਚਨਾਂ ਦੇ ਉੱਤੇ ਤੁਸੀਂ ਦੇਖੋ ਵੀ ਉਹ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕੋਈ ਮੱਧ ਪ੍ਰਦੇਸ਼ ਦੀ ਹੈ, ਕੋਈ ਸੈਵਨ ਸਿਸਟਰ ਸਟੇਟਸ ਦੇ ਵਿੱਚੋਂ ਆਈ ਹੈ ਕਿ ਜਿਹਦੇ ਵਿੱਚ ਸੈਂਟਾ ਕਲੌਜ਼ ਅੱਗੇ ਅੱਗੇ ਭੱਜਦਾ ਤੇ ਉਹਦੇ ਪਿੱਛੇ ਭੀੜ ਭੱਜ ਰਹੀ ਹੈ। ਉਹਨਾਂ ਦੀਆਂ ਜਿਹੜੀਆਂ ਆਪਾਂ ਕਹਿ ਲਈਏ ਵੀ ਕ੍ਰਿਸਮਸ ਮਨਾਉਣ ਦੀਆਂ ਜਿਹੜੀਆਂ ਉਹਨਾਂ ਨੇ ਵਸਤਾਂ ਉੱਥੇ ਰੱਖੀਆਂ ਹੋਈਆਂ, ਉਹਨਾਂ ਨੂੰ ਤੋੜਿਆ ਭੰਨਿਆ ਜਾ ਰਿਹਾ। ਸੋ ਇਸ ਗੱਲ ਦਾ ਅੰਤਰਰਾਜੀ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਲੇਖਾ ਜੋਖਾ ਹੋਇਆ, ਜਿਹੜੀ ਗੱਲ ਡੋਨਲਡ ਟਰੰਪ ਦੇ ਵੀ ਧਿਆਨ ਦੇ ਵਿੱਚ ਗਈ ਹੈ। ਸੋ ਉਹ ਲੋਕ ਜਿਹੜੇ ਚਾਹੁੰਦੇ ਨੇ ਕਿ ਆਪਾਂ ਭਾਰਤ ਵਾਲੇ ਪਾਸੇ ਨੂੰ ਵੀ ਡੋਨਲਡ ਟਰੰਪ ਦਾ ਧਿਆਨ ਦਵਾਈਏ, ਸੋ ਉਹ ਇਹ ਚੀਜ਼ਾਂ ਨੂੰ ਉਭਾਰ ਰਹੇ ਨੇ। ਸੋ ਮਤਲਬ ਇਹ ਕਿਹਾ ਨਹੀਂ ਜਾ ਸਕਦਾ, ਭਵਿੱਖ ਹੈ, ਕਿਉਂਕਿ ਹੁਣ ਵਿਸ਼ਵ ਤਾਂ ਬਹੁਤ ਵੱਡਾ ਹੈ ਤੇ ਜੇ ਅਮਰੀਕਾ ਦੀ ਗੱਲ ਕਰੀਏ ਤਾਂ ਉਹਨੇ ਦੂਜੀਆਂ ਸਟੇਟਾਂ ਦਾ ਤੇ ਨਾਮ ਲਿਆ, ਜਿਵੇਂ ਕੋਲੰਬੀਆ, ਕਿਊਬਾ ਦਾ ਨਾਮ ਉਹਨੇ ਲਿਆ, ਉਸ ਤੋਂ ਬਾਅਦ ਉਹਨੇ ਮੈਕਸੀਕੋ ਦਾ ਨਾਮ ਲਿਆ ਵੀ ਇਹਨਾਂ ਮੁਲਕਾਂ ਦੇ ਜਿਹੜੇ ਸ਼ਾਸਕ ਨੇ ਉਹ ਵੀ ਸਾਡੇ ਪਸੰਦ ਦੇ ਨਹੀਂ ਹੈਗੇ, ਕਿਉਂਕਿ ਜਿਹੜਾ ਨਸ਼ਾ ਆਉਂਦਾ ਕਹਿੰਦਾ ਇਹਨਾਂ ਮੁਲਕਾਂ ਦੇ ਵਿੱਚੋਂ ਵੀ ਆਉਂਦਾ ਹੈਗਾ। ਸੋ ਪਹਿਲਾਂ ਮੈਨੂੰ ਲੱਗਦਾ ਵੀ ਉਹਦੀ ਪ੍ਰਾਇਓਰਟੀ ਆਪਣੇ ਆਲੇ ਦੁਆਲੇ ਦੀ ਹੈਗੀ ਆ ਕਿ ਮੈਂ ਇੱਥੇ ਆਪਣਾ ਰਾਜ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਕਾਇਮ ਕਰਾਂ, ਇਹ ਮੁਲਕ ਮੇਰੇ ਹਿਸਾਬ ਨਾਲ ਚੱਲਣ, ਨਾ ਕਿ ਚਾਈਨਾ ਦੇ ਹਿਸਾਬ ਨਾਲ। ਆਪਾਂ ਪਿਛਲੀ ਵੀਡੀਓ 'ਚ ਜ਼ਿਕਰ ਕੀਤਾ ਸੀ ਕਿ ਵੈਨਜ਼ੂਏਲਾ ਦੇ ਉੱਤੇ ਹਮਲਾ ਕਰਨ ਦਾ ਮੁੱਖ ਕਾਰਨ ਉਥੋਂ ਦਾ ਤੇਲ ਭੰਡਾਰ ਹੈ ਤੇ ਦੂਜੀ ਗੱਲ ਜਿਹੜੀ ਹੈ ਕਿ ਚਾਈਨਾ ਅੱਸੀ ਪਰਸੈਂਟ ਉਥੋਂ ਦਾ ਤੇਲ ਜਿਹੜਾ ਹੈਗਾ ਉਹ ਲੈ ਕੇ ਜਾ ਰਿਹਾ ਹੈ। ਚਾਈਨਾ ਦੀ ਇੱਕ ਸਰਕਾਰੀ ਕੰਪਨੀ ਜਿਹੜੀ ਤੇਲ ਰਿਫਾਈਨ ਕਰਨ ਵਾਲੀ ਹੈਗੀ ਆ, ਉਹ ਉੱਥੇ ਪਲਾਂਟ ਲਾ ਚੁੱਕੀ ਆ ਆਪਣਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਅਮਰੀਕਾ ਨੂੰ ਬਰਦਾਸ਼ਤ ਨਹੀਂ ਹੈ ਕਿ ਮੇਰੇ ਗੁਆਂਢ ਦੇ ਵਿੱਚ, ਸਾਊਥ ਅਮਰੀਕਾ ਦੇ ਵਿੱਚ ਮੁਲਕ ਮੇਰੇ ਨਾਲ ਦੇ ਹੋਣ ਤੇ ਉਹ ਚਾਈਨਾ ਦੇ ਨਾਲ ਵਪਾਰ ਕਰਨ ਤੇ ਚਾਈਨਾ ਨੂੰ ਉਹਦਾ ਫਾਇਦਾ ਹੋਵੇ। ਸੋ ਅਮਰੀਕਾ ਇੱਕੋ ਇੱਕ ਚੀਜ਼ ਚਾਹੁੰਦਾ ਹੈ ਕਿ ਮੇਰੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਤੇਲ ਵੀ ਜਿਹੜਾ ਹੈਗਾ ਉਹ ਜਾਵੇ, ਐਕਸਪੋਰਟ ਹੋਵੇ, ਮੈਂ ਹੀ ਰਿਫਾਈਨ ਕਰਾਂ, ਮੈਂ ਹੀ ਉਹਨਾਂ ਦੇ ਉੱਤੇ ਆਪਣਾ ਹੱਕ ਜਤਾਵਾਂ।
ਸੋ ਹੁਣ ਵੈਨਜ਼ੂਏਲਾ ਦੇ ਉੱਤੇ ਵੀ ਇਸ ਤਰ੍ਹਾਂ ਹੀ ਹੋਇਆ, ਉਹਨਾਂ ਨੇ ਕਬਜ਼ਾ ਕਰ ਲਿਆ। ਉਹ ਕਹਿੰਦੇ ਅਗਲੀ ਸਰਕਾਰ ਆਉਣ ਤੱਕ ਮੇਰਾ ਰਾਜ, ਯਾਨੀ ਕਿ ਅਮਰੀਕਾ ਦਾ ਰਾਜ ਇਹਦੇ ਉੱਤੇ ਰਹੇਗਾ। ਸੋ ਹੁਣ ਆਪਾਂ ਪਿਛਲੀ ਵੀਡੀਓ 'ਚ ਜਿਹੜਾ ਜ਼ਿਕਰ ਕੀਤਾ, ਮੈਂ ਦੁਬਾਰਾ ਕਰਨਾ ਚਾਹੁੰਦਾ ਕਿ ਜਿਹੜਾ ਅੱਸੀ ਪਰਸੈਂਟ ਤੇਲ ਜਾ ਰਿਹਾ ਸੀ ਚਾਈਨਾ ਨੂੰ, ਹੁਣ ਉਹ ਅਮਰੀਕਾ ਦਾ ਕਬਜ਼ਾ ਹੈ ਉਹਨਾਂ ਸਾਰੇ ਭੰਡਾਰਾਂ ਦੇ ਉੱਤੇ। ਤੇ ਹੁਣ ਕੀ ਹੋਏਗਾ? ਮਤਲਬ ਕਿ ਉਸੇ ਤਰੀਕੇ ਨਾਲ ਤੇਲ ਜਾਂਦਾ ਰਹੇਗਾ ਜਿੰਨੀ ਦੇਰ ਅਮਰੀਕਾ ਦੇ ਅੰਡਰ ਹੈ। ਜੇ ਤੇਲ ਰੁਕ ਜਾਂਦਾ ਤੇ ਫਿਰ ਚਾਈਨਾ ਵਾਸਤੇ ਵੀ ਵੱਡੀ ਪ੍ਰੋਬਲਮ ਖੜੀ ਹੋ ਜਾਣੀ ਹੈ। ਸੋ ਕੁੱਲ ਮਿਲਾ ਕੇ ਆਪਾਂ ਕਹੀਏ ਵੀ ਇੱਕ ਕਨਫਲਿਕਟ ਖੜਾ ਕਰ ਦਿੱਤਾ ਵੈਨਜ਼ੂਏਲਾ ਵਾਲੀ ਘਟਨਾ ਨੇ। ਇਸ ਤੋਂ ਬਾਅਦ ਹੁਣ ਜਿਹੜੇ ਦੇਸ਼ ਨੇ ਉਹ ਨਿਊਕਲੀਅਰ ਪਾਵਰ ਬਣਨ ਵਾਲੇ ਪਾਸੇ ਨੂੰ ਭੱਜਣਗੇ, ਨਵੇਂ ਵੈਪਨਰੀ ਖਰੀਦਣ ਵਾਲੇ ਪਾਸੇ ਨੂੰ ਭੱਜਣਗੇ, ਸੁਰੱਖਿਆ ਕਿਵੇਂ ਕਰਨੀ ਹੈ ਜੇਕਰ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਆ ਤੇ ਉਹਦੇ ਵੱਲ ਨੂੰ ਭੱਜਣਗੇ, ਆਪਸੀ ਅਲਾਇੰਸ ਬਣਾਉਣਗੇ, ਭਾਰਤ ਚਾਈਨਾ ਵਾਲੇ ਪਾਸੇ ਨੂੰ ਜਾਏਗਾ। ਜੋ ਦੇਖਿਆ ਜਾ ਰਿਹਾ ਕਿ ਚਾਈਨਾ ਬਿਲਕੁਲ ਅਮਰੀਕਾ ਤੋਂ ਜੇ ਬਾਅਦ ਦੀ ਗੱਲ ਕਰੀਏ ਤਾਂ ਇੱਕ ਵੱਡੀ ਪਾਵਰ ਹੈਗੀ ਆ। ਸੋ ਜੇ ਅਮਰੀਕਾ ਹੀ ਐਂਟੀ ਚੱਲਦਾ ਪਿਆ ਇੰਡੀਆ ਦੇ, ਤਾਂ ਉਹਦੇ ਕੋਲ, ਇੰਡੀਆ ਦੇ ਕੋਲ ਕੋਈ ਹੱਲ ਹੋਰ ਰਹਿ ਨਹੀਂ ਜਾਂਦਾ। ਸੋ ਉਹ ਚਾਹੇਗਾ ਵੀ ਮੈਂ ਚਾਈਨਾ ਦੇ ਨਾਲ ਜਿਹੜੀ ਸੁਰੱਖਿਆ ਸੰਧੀ ਕਰ ਲਵਾਂ ਕਿ ਜੇਕਰ ਇਸ ਤਰ੍ਹਾਂ ਦੇ ਕੋਈ ਹਾਲਾਤ ਬਣਦੇ ਨੇ ਤਾਂ ਫਿਰ ਚਾਈਨਾ ਉਹਨਾਂ ਨੂੰ ਸੁਰੱਖਿਆ ਦੇ ਸਕੇ। ਸੋ ਹੁਣ ਵੈਨਜ਼ੂਏਲਾ ਵਾਲੀ ਜਿਹੜੀ ਗੇਮ ਹੈਗੀ ਹੈ ਨਾ, ਇਹਦੇ ਵਿੱਚ ਤੁਸੀਂ ਦੇਖੋ ਭਈ ਜਦੋਂ ਜਿਹੜੇ ਨਿਕੋਲਸ ਮਦੂਰੋ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾ, ਉਹ ਤੋਂ ਚੰਦ ਘੰਟੇ ਪਹਿਲਾਂ ਚਾਈਨੀਜ਼ ਡਿਪਲੋਮੈਟਸ ਜਿਹੜੇ ਆ ਉਹ ਮਿਲ ਕੇ ਜਾਂਦੇ ਨੇ। ਉਹ ਹਜੇ ਕਹਿੰਦੇ ਆ ਵੀ ਉੱਥੇ ਹੀ ਫਸਿਆ ਹੋਇਆ ਉਹ ਜਿਹੜਾ ਇੱਕ ਉਹਨਾਂ ਦਾ ਗਰੁੱਪ ਆਇਆ ਸੀ ਨਾ ਡਿਪਲੋਮੈਟਸ ਦਾ ਚਾਈਨਾ ਤੋਂ, ਸੋ ਉਹ ਹਜੇ ਵੀ ਉੱਥੇ ਹੀ ਫਸਿਆ ਹੋਇਆ। ਬੇਸ਼ੱਕ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਇਹਦੇ ਵਿੱਚ ਉਹ ਵਾਪਸ ਚਲੇ ਵੀ ਗਏ ਹੁਣ ਚਾਈਨਾ, ਹੈ ਨਾ। ਸੋ ਕਹਿੰਦੇ ਵੀ ਉਹ ਵੀ ਉੱਥੇ ਫਸਿਆ ਰਿਹਾ ਜਿਹੋ ਜਿਹੇ ਹਾਲਾਤ ਬਣ ਗਏ ਆ। ਸੋ ਕੁਝ ਘੰਟਿਆਂ ਦੇ ਵਿੱਚ ਵਿੱਚ ਉਹ ਜਦੋਂ ਮਿਲਦੇ ਨੇ ਚਾਈਨੀਜ਼ ਡਿਪਲੋਮੈਟਸ ਨੂੰ ਤੇ ਉਹਨਾਂ ਨੂੰ ਚੱਕ ਲਿਆ ਜਾਂਦਾ, ਗ੍ਰਿਫਤਾਰ ਕਰ ਲਿਆ ਜਾਂਦਾ। ਉਹਨਾਂ ਦੇ ਸੇਫ ਹੋਮ ਦਾ ਜਿਹੜਾ ਦਰਵਾਜ਼ਾ ਹੈਗਾ ਉਹ ਇੱਕ ਲੇਜ਼ਰ ਗਨ ਦੇ ਨਾਲ ਭੰਨ ਕੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸੋ ਇੱਕ ਸੁਨੇਹਾ ਸੀ ਚਾਈਨਾ ਨੂੰ ਮੇਰੇ ਹਿਸਾਬ ਦੇ ਨਾਲ, ਰਸ਼ੀਆ ਨੂੰ ਇਹ ਸੁਨੇਹਾ ਸੀਗਾ, ਤੇ ਉਹ ਪਾਵਰਸ ਜਿਹੜੀਆਂ ਅਮਰੀਕਾ ਤੋਂ ਐਂਟੀ ਹੋ ਕੇ ਚੱਲਦੀਆਂ ਪਈਆਂ ਉਹਨਾਂ ਸਾਰਿਆਂ ਨੂੰ ਸੁਨੇਹਾ ਸੀਗਾ ਭਈ ਅਸੀਂ ਜੋ ਚਾਹੀਏ ਉਹ ਕਰ ਸਕਦੇ ਹਾਂ ਤੇ ਸਾਡੇ ਹਿਸਾਬ ਦੇ ਨਾਲ ਹੀ ਤੁਹਾਨੂੰ ਚੱਲਣਾ ਪੈਣਾ। ਸੋ ਹੁਣ ਚਾਈਨਾ ਦੇ ਇਸ ਵੇਲੇ ਉਹਦੀ ਨੱਕ ਤੇ ਬਣੀ ਹੋਈ ਆ ਵੀ ਉਹਦੇ ਨੱਕ ਦਾ ਸਵਾਲ ਹੈ ਵੀ ਇਹ ਵੱਡੀ ਇੱਕ ਪ੍ਰਦਰਸ਼ਨ ਕਰ ਦਿੱਤਾ। ਤੁਸੀਂ ਜਾਣਦੇ ਹੋ ਨਾ, ਜਦੋਂ ਇੱਕ ਦੇਸ਼ ਨਿਊਕਲੀਅਰ ਦਾ ਟੈਸਟ ਕਰ ਦਵੇ, ਜਿਵੇਂ ਹੁਣ ਭਾਰਤ ਨੇ ਕੀਤਾ ਸੀ, ਉਸ ਤੋਂ ਬਾਅਦ ਪਾਕਿਸਤਾਨ ਨੇ ਵੀ ਕਰਤਾ ਸੀ, ਛਿਆਨਵੇਂ ਦੀ ਪਚਾਨਵੇਂ ਦੀ ਗੱਲ ਹੈ ਜੇ ਮੈਂ ਗਲਤ ਨਹੀਂ ਹੈਗਾ। ਸੋ ਇਹ ਪ੍ਰਦਰਸ਼ਨੀ ਹੁੰਦੀ ਹੈ। ਹੁਣ ਨਾਰਥ ਕੋਰੀਆ ਨੇ ਵੀ ਆਪਣੀਆਂ ਨਿਊਕਲੀਅਰ ਮਿਜ਼ਾਈਲ ਜਿਹੜੀਆਂ ਹੈਗੀਆਂ, ਮਾਫ ਕਰਨਾ, ਬੈਲਿਸਟਿਕ ਮਿਜ਼ਾਈਲ ਜਿਹੜੀਆਂ ਹੈਗੀਆਂ, ਉਹਦਾ ਪ੍ਰੀਖਣ ਕਰ ਦਿੱਤਾ। ਉਹ ਕਰਨ ਦਾ ਕੀ ਕਾਰਨ ਹੈ? ਸੋ ਇਹ ਵੀ ਹੁਣ ਆਪਾਂ ਨੂੰ ਸੋਚਣਾ ਪਊਗਾ ਵੀ ਇਹ ਘਟਨਾ ਵਾਪਰਨ ਤੋਂ ਬਾਅਦ ਨਾਰਥ ਕੋਰੀਆ ਨੇ ਬਲਾਸਟਿਕ ਇੱਕ ਇੱਕ ਤਾਂ ਵਿਰੋਧ ਕੀਤਾ ਕਿ ਇਹ ਅੰਤਰਰਾਜੀ ਕਾਨੂੰਨ ਦੀ ਉਲੰਘਣਾ ਕੀਤੀ ਅਮਰੀਕਾ ਨੇ, ਉਹਦੇ ਨਾਲ ਹੀ ਉਹਨੇ ਬਲਾਸਟਿਕ ਮਿਜ਼ਾਈਲ ਜਿਹੜੀਆਂ ਹੈਗੀਆਂ ਆਪਣੀਆਂ ਉਹ ਛੱਡ ਕੇ ਤੇ ਇੱਕ ਪ੍ਰਦਰਸ਼ਨ ਕਰ ਦਿੱਤਾ। ਸੋ ਹੁਣ ਇਹ ਇਹ ਵੀ ਇੱਕ ਪ੍ਰਦਰਸ਼ਨ ਹੈ ਜੋ ਅਮਰੀਕਾ ਨੇ ਕੀਤਾ ਕਿ ਮੈਂ ਹੈਗਾ, ਮਤਲਬ ਮੇਰੇ ਕੋਲ ਪਾਵਰ ਹੈ ਕਿ ਮੈਂ ਕਰ ਸਕਦਾ, ਆਪਣੇ ਡੇਢ ਸੌ ਏਅਰਕ੍ਰਾਫਟ ਲਿਜਾ ਕੇ ਤੇ ਮੈਂ ਏਅਰ ਸਟ੍ਰਾਈਕ ਕੀਤੀ ਹੈ, ਬੰਦਾ ਚੁੱਕ ਲਿਆ ਮੈਂ, ਵੈਨਜ਼ੂਏਲਾ ਦਾ ਸਭ ਤੋਂ ਜਿਹੜਾ ਪਾਵਰਫੁਲ ਬੰਦਾ ਉਹ ਚੁੱਕ ਕੇ ਲੈ ਗਿਆ। ਸੋ ਹੁਣ ਚਾਈਨਾ ਦੇ ਨੱਕ ਦਾ ਸਵਾਲ ਹੈ, ਰਸ਼ੀਆ ਦੇ ਨੱਕ ਦਾ ਸਵਾਲ ਹੈ। ਬੇਸ਼ੱਕ ਇੰਡੀਆ ਇਸ ਘਟਨਾ ਨੂੰ ਨਹੀਂ ਜ਼ਿਕਰ ਦੇ ਵਿੱਚ ਲਿਆਏਗਾ, ਹਾਂ ਮੀਡੀਆ ਤੇ ਵਿਰੋਧ ਹੋ ਰਿਹਾ, ਪਰ ਆਫੀਸ਼ੀਅਲੀ ਕੋਈ ਵੀ ਬਿਆਨ ਜਿਹੜਾ ਹੈਗਾ ਉਹ ਭਾਰਤ ਵੱਲੋਂ ਨਹੀਂ ਆਏਗਾ ਕਿ ਅਮਰੀਕਾ ਨੇ ਗਲਤ ਕੀਤਾ ਹੈਗਾ। ਸੋ ਚਾਈਨਾ ਨੇ ਆਲਰੇਡੀ ਬਿਆਨ ਦੇ ਦਿੱਤਾ, ਪਰ ਹੁਣ ਇਹ ਸਿਰਫ ਬਿਆਨਾਂ ਤੱਕ ਸੀਮਿਤ ਰਹੇਗਾ, ਸਿਰਫ ਬਿਆਨਾਂ ਤੱਕ ਸੀਮਿਤ ਰਹੇਗਾ ਜਾਂ ਇਸ ਤੋਂ ਬਾਅਦ ਉਹ ਐਕਸ਼ਨ ਵੀ ਲੈਣਗੇ, ਕੁਝ ਇਸ ਤਰ੍ਹਾਂ ਦਾ ਕਰਕੇ ਦਿਖਾਉਣਗੇ ਜਿਹਦੇ ਨਾਲ ਅਮਰੀਕਾ ਨੂੰ ਦੱਸਿਆ ਜਾ ਸਕੇ ਵੀ ਸਾਡੀ ਵੀ ਹੋਂਦ ਹੈ, ਅਸੀਂ ਵੀ ਹੈਗੇ ਹਾਂ, ਤੇਰੇ ਬਰਾਬਰ ਦੇ ਹੈਗੇ ਹਾਂ। ਸੋ ਇਹ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਇਸ ਵੇਲੇ ਸਥਿਤੀ ਬੜੀ ਕੰਪਲਿਕੇਟਡ ਜਿਹੀ ਬਣੀ ਹੋਈ ਹੈ, ਗੁੰਝਲਦਾਰ ਜਿਹੀ ਬਣੀ ਹੋਈ ਹੈ, ਕੀ ਹੋਣਾ ਕੀ ਨਹੀਂ ਹੋਣਾ, ਅਮਰੀਕਾ ਕੀ ਸੋਚ ਰਿਹਾ ਹੈ। ਜੇ ਹੁਣ ਇਸ ਅਟੈਕ ਬਾਰੇ ਗੱਲ ਕਰੀਏ ਨਾ, ਤਾਂ ਕਹਿੰਦੇ ਪਿਛਲੇ ਛੇ ਮਹੀਨਿਆਂ ਤੋਂ ਇਸ ਦੀ ਤਿਆਰੀ ਚੱਲ ਰਹੀ ਸੀ ਤੇ ਅਮਰੀਕਾ ਨੇ ਆਪਣੇ ਸਿਪਾਹੀ ਜਿਹੜੇ ਹੈਗੇ ਉਹ ਵੈਨਜ਼ੂਏਲਾ ਦੇ ਵਿੱਚ ਭੇਜੇ ਹੋਏ ਸੀ। ਉਹ ਦੇਖ ਰਹੇ ਸੀ ਮਦੂਰੋ ਕੀ ਕਰਦਾ, ਕਿੰਨੇ ਵਜੇ ਕਿੱਥੇ ਜਾਂਦਾ, ਸਾਰੀ ਗੱਲਬਾਤ ਛੇ ਮਹੀਨਿਆਂ ਤੋਂ ਦੱਸੀ ਜਾ ਰਹੀ ਸੀ। ਤੇ ਜਿਹੜਾ ਅਮਰੀਕਾ ਦੇ ਵਿੱਚ ਪੈਂਟਾਗਨ ਦਾ ਆਫਿਸ ਹੈ, ਉਹਦੀ ਤੁਹਾਨੂੰ ਇੱਕ ਖਾਸ ਗੱਲ ਮੈਂ ਦੱਸਣੀ ਚਾਹੁੰਦਾ। ਕਹਿੰਦੇ ਵੀ ਜਦੋਂ ਪੈਂਟਾਗਨ ਦਾ ਆਫਿਸ ਹੈ ਨਾ, ਜਿਹੜੀ ਪੈਂਟਾਗਨ ਸਾਰੇ ਪਲੈਨਿੰਗਾਂ ਪਾਲਿਸੀਆਂ ਬਣਾਉਂਦੀ ਹੈ ਨਾ ਅਮਰੀਕਾ ਦੀਆਂ ਵੀ ਦੁਨੀਆ ਨੂੰ ਕਿਵੇਂ ਚਲਾਉਣਾ, ਕੀ ਕਰਨਾ ਹੈਗਾ, ਉਹ ਪੈਂਟਾਗਨ ਦੇ ਕੋਲ ਕਹਿੰਦੇ ਵੀ ਜਿਹੜੇ ਪਿਸੇਰੀਏ ਹੁੰਦੇ ਨੇ, ਪੀਜ਼ਾ ਪੀਜ਼ਾ ਹੱਟ ਹੁੰਦੀਆਂ ਜਾਂ ਕਹਿ ਲਈਏ ਪੀਜ਼ਾ ਸ਼ੋਪਾਂ ਹੁੰਦੀਆਂ, ਕਹਿੰਦੇ ਉਹਦੇ ਤੋਂ ਹਿਸਾਬ ਲਾਉਂਦੀ ਹੈ ਦੁਨੀਆ ਜਾਂ ਪੱਤਰਕਾਰ ਜਾਂ ਜਿਹੜੇ ਐਕਸਪਰਟ ਨੇ ਕਿ ਜੇ ਰਾਤਾਂ ਨੂੰ ਡਿਲੀਵਰੀਆਂ ਜਾਣ ਲੱਗ ਪੈਣ ਪੈਂਟਾਗਨ ਦੇ ਆਫਿਸ ਦੇ ਵਿੱਚ ਵੀ ਰਾਤ ਵੀ ਪੀਜ਼ਾ ਜਾ ਰਿਹਾ ਜੀ, ਕੰਟੀਨਿਊ ਡਿਲੀਵਰੀ ਹੋ ਰਹੀ ਹੈ, ਇਹਦਾ ਮਤਲਬ ਪੈਂਟਾਗਨ ਦੇ ਅੰਦਰ ਕੋਈ ਅਹਿਮ ਮੀਟਿੰਗ ਚੱਲ ਰਹੀ ਹੈ ਤੇ ਕਿਸੇ ਦੇਸ਼ ਬਾਰੇ ਕੋਈ ਫੈਸਲਾ ਲਿਆ ਜਾਣਾ। ਉਹ ਕਹਿੰਦੇ ਵੀ ਇਹਦੇ ਉੱਤੋਂ ਹੀ ਹਿਸਾਬ ਲਾ ਲੈਂਦੇ ਆ ਵੀ ਕਿੰਨਾ ਪੀਜ਼ਾ ਸਪਲਾਈ ਹੋ ਰਿਹਾ। ਮਤਲਬ ਕਿ ਉਹ ਪੀਜ਼ਾ ਖਾ ਖਾ ਕੇ ਤੇ ਲੱਗੇ ਰਹਿੰਦੇ ਨੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ, ਰਾਤ ਨੂੰ ਵੀ ਲੱਗੇ ਰਹਿੰਦੇ ਨੇ। ਸੋ ਕਹਿੰਦੇ ਵੀ ਇਹਦੇ ਤੋਂ ਹਿਸਾਬ ਲਾਇਆ ਜਾਂਦਾ ਹੁੰਦਾ। ਸੋ ਕਹਿੰਦੇ ਇਸ ਵਾਰ ਵੀ ਇਸ ਤਰ੍ਹਾਂ ਹੀ ਹੋਇਆ ਵੀ ਉਹ ਪੀਜ਼ੇ ਦੀ ਡਿਲੀਵਰੀ ਜਿਹੜੀ ਹੈਗੀ ਆ ਉਹ ਬਹੁਤ ਵਧੀ ਹੋਈ ਸੀ ਪਿਛਲੇ ਛੇ ਮਹੀਨਿਆਂ ਤੋਂ ਕਹਿ ਲਓ ਜਾਂ ਕੁਛ ਰਾਤਾਂ ਤੋਂ ਕਹਿ ਲਓ, ਤੇ ਉਹ ਜੋ ਹੋਣਾ ਸੀਗਾ ਉਹ ਹੋ ਚੁੱਕਿਆ ਹੈਗਾ। ਸੋ ਹੁਣ ਆਉਂਦੇ ਦਿਨਾਂ ਦੇ ਵਿੱਚ ਕੀ ਹੁੰਦਾ, ਚਾਈਨਾ ਇਹਨੂੰ ਕਿਵੇਂ ਦੇਖ ਰਿਹਾ, ਕਿਉਂਕਿ ਚਾਈਨਾ ਬਿਨਾਂ ਦਿਮਾਗ ਤੋਂ ਬਿਨਾਂ ਸੋਚਿਆ ਸਮਝਿਆ ਕੋਈ ਸਟੈਪ ਲਏਗਾ ਨਹੀਂ। ਜੇ ਲਏਗਾ ਤੇ ਪੂਰਾ ਠੋਸ ਸਟੈਪ ਜਿਹੜਾ ਹੈਗਾ ਉਹ ਲਊਗਾ। ਉਹਦੇ ਬਾਰੇ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ, ਪਰ ਫਿਲਹਾਲ ਦੀ ਇਹੀ ਖਬਰ ਹੈ, ਤੰਜ ਕੱਸ ਦਿੱਤਾ ਗਿਆ ਭਾਰਤ ਦੇ ਉੱਤੇ, ਪਰ ਉਹ ਕਿੰਨਾ ਕੁ ਅੱਗੇ ਤੱਕ ਜਾਣਗੇ ਇਸ ਨੂੰ ਲੈ ਕੇ, ਕਿੰਨਾ ਕੁ ਉਹ ਵਾਕਈ ਸੀਰੀਅਸ ਨੇ ਤੇ ਕੀ ਵੈਨਜ਼ੂਏਲਾ ਵਾਲੇ ਹਾਲਾਤ ਬਣਾਉਣਾ ਚਾਹੁੰਦੇ ਨੇ ਭਾਰਤ ਦੇ ਵਿੱਚ ਜਾਂ ਕੁਝ ਹੋਰ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ, ਕੀ ਸਿਰਫ ਤਖਤਾ ਪਲਟ ਕਰਨਾ ਚਾਹੁੰਦੇ ਆ। ਸੋ ਇਹ ਆਉਂਦੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਕੀ ਹੈ, ਸਥਿਤੀ ਸਪਸ਼ਟ ਹੋ ਜਾਏਗੀ ਜੀ।
ਹਾਂਜੀ ਬਿਲਕੁਲ ਦਲਜੀਤ ਸਿੰਘ ਜੀ, ਗੱਲ ਕਰੀਏ ਇਸ ਘਟਨਾ ਦੀ ਤਾਂ ਯੂਰਪ ਦੇਸ਼ ਜਿੱਥੇ ਇਸ ਘਟਨਾ ਦੇ ਸਮਰਥਨ ਵਿੱਚ ਖੜੇ ਨੇ, ਉੱਥੇ ਹੀ ਕਹਿ ਲਓ ਕਿ ਜੋ ਰਸ਼ੀਆ ਹੋ ਗਿਆ, ਚਾਈਨਾ ਹੋ ਗਿਆ ਜਾਂ ਫਿਰ ਨਾਰਥ ਕੋਰੀਆ ਹੋ ਗਿਆ, ਇਹ ਦੋ ਦੇਸ਼ ਖਿਲਾਫ ਖੜੇ ਨੇ। ਇਸ ਤੋਂ ਇਲਾਵਾ ਭਾਰਤ ਅਤੇ ਭਾਰਤ ਵਰਗੇ ਹੋਰ ਕੋਈ ਦੇਸ਼ ਜਿਨ ਜੋ ਜਿਨ੍ਹਾਂ ਦਾ ਇਸ ਘਟਨਾ ਦੇ ਨਾਲ ਕੋਈ ਸਿੱਧਾ ਸੰਬੰਧ ਨਹੀਂ ਹੈ, ਉਹ ਚੁੱਪੀ ਧਾਰੀ ਬੈਠੇ ਨੇ, ਕੁਝ ਬੋਲੇ ਨਹੀਂ ਹੈਗੇ। ਹੁਣ ਦੇਖਣਾ ਹੋਵੇਗਾ ਕਿ ਅਮਰੀਕਾ ਤੇ ਚਾਈਨਾ ਦੀ ਇਹ ਸਿੱਧੀ ਜੋ ਜੰਗ ਹੈ ਕਦੇ ਦੇਖਣ ਨੂੰ ਮਿਲੇਗੀ ਜਾਂ ਫਿਰ ਇਹ ਸਿੱਧੇ ਤਰੀਕੇ ਨਾਲ ਇੱਕ ਦੂਜੇ ਨੂੰ ਕਮਜ਼ੋਰ ਕਰਨਗੇ। ਪਹਿਲਾਂ ਜਿਵੇਂ ਇੱਕ ਨੀਤੀ ਹੁੰਦੀ ਕਿ ਪਹਿਲਾਂ ਦੁਸ਼ਮਣ ਨੂੰ ਕਮਜ਼ੋਰ ਕਰ ਦੋ, ਫਿਰ ਜਦੋਂ ਪੂਰਾ ਮੌਕਾ ਮਿਲੇ ਫਿਰ ਅਟੈਕ ਕਰੋ, ਕਿਉਂਕਿ ਦੋਨੋਂ ਦੇਸ਼ ਕਾਫੀ ਦਿਮਾਗ ਨਾਲ ਚੱਲਦੇ ਨੇ। ਤੇ ਦੇਖਣਾ ਹੋਵੇਗਾ ਕੀ ਕੁਛ ਨਿਕਲ ਕੇ ਸਾਹਮਣੇ ਆਉਂਦਾ। ਹੋਰ ਜੋ ਵੀ ਅਪਡੇਟਸ ਨਿਕਲ ਕੇ ਸਾਹਮਣੇ ਆਉਂਦੀਆਂ ਜੀਓ ਪੋਲਿਟਿਕਸ ਦੀਆਂ, ਤੇ ਦਲਜੀਤ ਸਿੰਘ ਨਾਲ ਦੁਬਾਰਾ ਸੰਪਰਕ ਕਰਾਂਗੇ। ਤੇ ਥੋੜਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਰੱਖਣ ਦੇ ਲਈ
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।
ਤੇ ਇਸ ਦੇ ਨਾਲ ਹੀ ਹੁਣ ਵੇਲਾ ਹੋ ਗਿਆ ਪ੍ਰਾਈਡ ਪੰਜਾਬ ਟੀਵੀ ਦੇਖ ਰਹੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਅਜਿਹੀਆਂ ਇਨਫੋਰਮੇਸ਼ਨ ਲੈਣ ਦੇ ਲਈ, ਸੁਣਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਧੰਨਵਾਦ।